ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਈ ਦੇਸ਼ ਦ੍ਰੋਹੀ ਜਿਹੜੇ Youtuber ਆ ਵੱਡੇ ਵੱਡੇ। ਹੁਣ ਜਿਹੜਾ ਇੱਕ ਪਹਿਲਾਂ ਜੋਤੀ ਮਲਹੋਤਰਾ ਆਈ ਸੀ, ਨਾਲ ਨਾਲ ਇੱਕ ਵੀਡੀਓ ਹੋਰ ਵਾਇਰਲ ਹੁੰਦੀ ਆ, ਉਹ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਜਿਹੜਾ ਕਿ ਇੱਕ ਜਸਵੀਰ ਨਾਂ ਦਾ Youtuber ਆ, ਉਹਦੇ ਨਾਲ ਜੋਤੀ ਮਲਹੋਤਰਾ ਨਾਲ ਜਿਹੜੀ ਇਹਦੇ ਨਾਲ ਵੀ ਕੋਈ ਫੋਟੋਆਂ ਦੇਖੀਆਂ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਇਕੱਠਿਆਂ ਨੇ ਖਿੱਚੀਆਂ ਤੇ ਹੋਰ ਵੀ ਇਹਨਾਂ ਦੇ ਸੰਬੰਧ ਦੱਸੇ ਜਾਂਦੇ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਵੱਡੇ ਵੱਡੇ ਖੁਲਾਸੇ ਹੋਣ ਜਾ ਰਹੇ ਆ, ਤਾਂ ਫਿਰ ਆਪਾਂ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਜਸਵੀਰ ਤਿੰਨ ਵਾਰੀ ਪਾਕਿਸਤਾਨ ਦੇ ਵਿੱਚ ਜਾ ਕੇ ਆਇਆ, 2020 ਦੇ ਵਿੱਚ, 21 ਦੇ ਵਿੱਚ, 24 ਦੇ ਵਿੱਚ।
ਅੱਜ ਅਰੈਸਟ ਪਾਈ ਹੈ ਜੇ ਉਹਨਾਂ ਨੇ, ਤਾਂ ਅੱਜ ਵੀ ਤਾਂ ਉਹਨਾਂ ਨੇ ਬੁਲਾਇਆ ਸੀ, ਉਹ ਕਿਹੜੇ ਆਪ ਲਿਖ ਗਏ ਆ? ਅੱਜ ਵੀ ਆਪਣੇ ਪੈਰਾਂ ਤੇ ਚੱਲ ਕੇ ਉੱਥੇ ਗਏ ਆ ਤੇ ਉੱਥੇ ਗਏ ਨੂੰ ਅਰੈਸਟ ਕਰ ਲਿਆ ਜੀ ਉਹਨਾਂ ਨੇ।
ਜੋਤੀ ਨਾਲ ਉਹਦੀਆਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਫੋਟੋ ਵਾਇਰਲ ਹੋ ਰਹੀਆਂ ਨੇ, ਉਹ ਐਮਬੈਸੀ ਦੇ ਵਿੱਚ ਜਿੱਥੇ ਉਹਨਾਂ ਦਾ ਜਿਹੜਾ ਆਜ਼ਾਦੀ ਦਿਵਸ ਮਨਾਇਆ ਗਿਆ, ਉਹਦੇ ਵਿੱਚ ਉਹਦੀ ਸ਼ਮੂਲੀਅਤ ਆ, ਉੱਥੇ ਗਿਆ ਵਾ, ਉੱਥੇ ਦੇ ਲੋਕਾਂ ਨਾਲ ਮਿਲਿਆ, ਉਹਦੇ ਫੋਨ ਤੋਂ ਬਹੁਤ ਕੁਝ ਮਿਲਿਆ। ਕਿ ਤੁਸੀਂ ਸਾਰੀਆਂ ਗੱਲਾਂ ਤੋਂ ਇਨਕਾਰੀ ਹੋ?
ਬਾਕੀ ਇਨਕੁਆਰੀ ਦਾ ਵਿਸ਼ਾ ਹੈ, ਇਨਕੁਆਰੀ ਦੇ ਵਿੱਚ ਸਾਰਾ ਕੁਝ ਸਾਹਮਣੇ ਆ ਜਾਣਾ। ਇਹ ਬੇਬੁਨਿਆਦ ਇਲਜ਼ਾਮ ਲਗਾਏ ਜਾ ਰਹੇ ਨੇ ਮੇਰੇ ਭਰਾ ਦੇ ਉੱਪਰ, ਸਾਨੂੰ ਕੋਈ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ ਜੀ। ਸਾਨੂੰ ਪਤਾ ਵੀ ਇੱਥੇ ਬਹੁਤ ਸਾਰੇ ਲੋਕ ਉਹਨਾਂ ਨੂੰ ਉੱਦਾਂ ਵੀ ਮਿਲਣ ਆਉਂਦੇ ਨੇ, ਬਾਹਰ ਜਾਂਦੇ ਨੇ ਲੋਕ, ਆਪਣੇ ਘਰ ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾ ਕੇ ਆਪਣੇ ਘਰ ਨੂੰ ਲੈ ਜਾਂਦੇ ਨੇ। ਹੁਣ ਜਦੋਂ ਕੋਈ ਮੰਨ ਲਓ ਮੈਂ ਇੱਕ ਫੇਮਸ ਬੰਦਾ ਹੋਵਾਂ, ਮੇਰੇ ਕਿਸੇ ਨੇ ਮੇਰੀ ਵੀਡੀਓ ਬਣਾ ਲਈ ਕਿਸੇ ਗੱਲ, ਮੈਂ ਸਤਿ ਸ੍ਰੀ ਅਕਾਲ ਜਾਂ ਹੱਥ ਮਿਲਾਉਂਦੇ ਦੀ ਵੀਡੀਓ, ਤਾਂ ਮੈਂ ਦੇਸ਼ ਧਰੋਹੀ ਤਾਂ ਨਹੀਂ ਬਣ ਗਿਆ?
ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਘ ਜਸਵਾਲ, ਤੁਸੀਂ
ਹਾਂਜੀ, ਇਹ ਜੋ Youtuber ਦਾ ਇਹ ਭਰਾ ਗਾ, ਵੱਡਾ ਭਰਾ ਗਾ ਉਹਦਾ, ਜਾਣੀ ਕਿ ਇਹਦੇ ਬੰਨੀਓ ਸਾਰੀ ਆਪਣੇ ਬੰਨੀਓ ਇੰਟਰਵਿਊ ਦੇ ਵਿੱਚ ਇਹ ਦੱਸਿਆ ਗਿਆ ਇਹਨਾਂ ਨੇ ਵੀ ਜੋ ਉਹਦੇ ਤੇ ਇਲਜ਼ਾਮ ਲਾਏ ਜਾ ਰਹੇ ਆ। ਤਾਂ ਇਹ ਜਿਹੜਾ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਨਾਂ ਦਾ ਕਹਿਣਾ ਇਹ ਆ ਵੀ ਇਹ ਇੱਕ ਦੇਸ਼ ਦਰੋਹੀ ਆ, ਕਿਉਂਕਿ ਜਿਹੜੀ ਇਹ ਜੋਤੀ ਮਲਹੋਤਰਾ ਤੇ ਇਹ ਇਕੱਠਿਆਂ ਦੀਆਂ ਫੋਟੋਆਂ ਵੀ ਨਜ਼ਰ ਆਈਆਂ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਜਾ ਕੇ ਉਧਰਲੇ ਲੋਕਾਂ ਦੇ 150 ਤੱਕ ਕੰਟੈਕਟ ਨੰਬਰ, ਜਿਵੇਂ ਇਹ ਕਹਿੰਦੇ 10 ਲੱਖ ਫੋਲੋਅਰਸ ਆ ਇਹਦੇ, ਤਾਂ ਇਹ ਇੱਕ ਲੋਕ ਇਹਦੇ ਫੈਨ ਹੋਣਗੇ, ਚਲੋ ਮੰਨਦੇ ਆ, ਪਰ ਜਿਹੜੇ ਉਹਨਾਂ ਦੇ ਨਾਲ ਸੰਬੰਧ ਬਣਾਉਣੇ ਆਪਾਂ, ਕੰਟੈਕਟ ਬਣਾਉਣੇ ਆ, ਉਹ ਮਾੜੀ ਗੱਲ। ਤੇ ਇੱਧਰੋਂ ਸਾਰੀ ਆਪਾਂ ਇਨਫੋਰਮੇਸ਼ਨ ਪਹੁੰਚਾਉਣੇ ਆ ਸਾਡੇ ਆਰਮੀ ਦੀ, ਸਾਡੇ ਲੋਕਾਂ ਦੀ, ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ, ਤੇ ਬਾਅਦ ਦੇ ਵਿੱਚ ਉਹ ਸਾਨੂੰ ਹੀ ਟਾਰਗੇਟ ਕਰਦੇ ਆ। ਜਿਵੇਂ ਪਹਿਲਗਾਮ ਦੇ ਵਿੱਚ ਹੋਇਆ ਇੱਕ, ਜਿਹੜੇ ਸਾਡੇ 26 ਪੰਜਾਬੀ ਮਾਰੇ ਗਏ ਆ, ਜਿਹੜੇ ਸਾਡੇ ਭੈਣਾਂ ਦੇ ਕਿੰਨੇ ਸੁਹਾਗ ਉਜਾੜ ਦਿੱਤੇ ਗਏ ਆ, ਉਹ ਸਾਰਿਆਂ ਨੂੰ ਪਤਾ ਗਾ। ਤੇ ਉਹਦਾ ਫਿਰ ਸਾਡੇ ਆਰਮੀ ਨੇ ਬਦਲਾ ਵੀ ਲਿਆ, ਉਹ ਸਾਰਿਆਂ ਨੂੰ ਪਤਾ ਆਪਾਂ ਨੂੰ। ਤਾਂ ਹੁਣ ਇਹ ਗੱਲਬਾਤ ਇੰਨੀ ਕੁ ਆ ਵੀ ਜਿਹੜਾ ਦੇਸ਼ ਦਰੋਹੀ ਆ, ਕਿੰਨੇ ਮਾਮਲੇ ਸਾਹਮਣੇ ਆ ਗਏ। ਜਿਹੜਾ ਇੱਕ ਪਹਿਲਾਂ ਪਿੱਛੇ ਜੇ ਬਲਵਿੰਦਰ ਸਿੰਘ, ਪਤਾ ਰਵਿੰਦਰ ਸਿੰਘ ਸੀ ਮੁੰਡਾ, ਤਾਂ ਇਹ ਜੋਤੀ ਮਲਹੋਤਰਾ, ਹੋਰ ਪਤਾ ਨਹੀਂ ਕਿੰਨੇ ਕੁ ਇਹ ਜਾਸੂਸ ਜਿਹੜੇ ਪਾਕਿਸਤਾਨੀ ਜਾਸੂਸ ਆ, ਇੱਧਰ ਸਾਡੇ ਇੰਡੀਆ ਦੇ ਵਿੱਚ ਬਹਿ ਕੇ ਤਾਂ ਉੱਧਰ ਨੂੰ ਇਨਫੋਰਮੇਸ਼ਨ ਪਹੁੰਚਾਉਂਦੇ ਆ। ਇਹ ਪਾਕਿਸਤਾਨੀ ਜਾਸੂਸ ਹੀ ਆ ਸਾਰੇ, ਜਿਹੜੇ ਉੱਧਰ ਨੂੰ ਸਾਡੀ ਇਨਫੋਰਮੇਸ਼ਨ ਪਹੁੰਚਾਉਂਦੇ ਆ। ਤਾਂ ਹੁਣ ਇਹਦਾ ਇਹ ਕਹਿਣਾ ਹੈਗਾ, ਜਿਹੜਾ ਇਹ ਜਸਵੀਰ ਸਿੰਘ Youtuber, ਜਿਹੜਾ ਉਹਦਾ ਭਰਾ ਹੈਗਾ, ਇਹਦਾ ਕਹਿਣਾ ਇਹ ਹੈ ਵੀ ਇਹਦੇ 'ਤੇ ਜਿਹੜੇ ਗਲਤ ਦੋਸ਼ ਲਾਤੇ ਜਾਂਦੇ, ਕਿਉਂਕਿ ਜਿਹੜੀ ਇਹ YouTube ਤੋਂ ਜਿੰਨੀ ਕਮਾਈ ਆਉਂਦੀ ਸੀ, ਸਾਰੀ ਇਨਕੁਆਇਰੀ ਸਾਰੀ ਪੁਲਿਸ ਕੋਲੇ ਪਹੁੰਚਾਉਂਦੇ ਸੀ, ਭਾਈ ਇੰਨੀ ਮੇਰੀ ਪੇਮੈਂਟ YouTube ਤੋਂ ਆਉਂਦੀ ਆ। ਕਈ ਵਾਰ ਬੁਲਾਇਆ ਵੀ ਉਹਨਾਂ ਨੇ ਤਾਂ, ਪਰ ਲੋਕ ਜਿਹੜੇ ਉਹਨਾਂ ਨੂੰ ਮਿਲਣ ਆਉਂਦੇ ਸੀ ਹਰ ਰੋਜ਼। ਤਾਂ ਇਹ ਤਾਂ ਇਹ ਕਹਿੰਦੇ ਆ ਵੀ ਜੇ ਕਿਸੇ ਨਾਲ ਹੱਥ ਮਿਲਾ ਲਿਆ, ਜੇ ਕਿਸੇ ਨਾਲ ਫੋਟੋ ਕਰਾ ਲਈ, ਫਿਰ ਬੰਦਾ ਦੇਸ਼ ਦ੍ਰੋਹੀ ਤਾਂ ਨਹੀਂ ਬਣਦਾ। ਗੱਲ ਇਹ ਨਹੀਂ ਕਹਿੰਦੇ, ਜੇ ਪੰਜਾਬ ਸਾਡੇ ਇੰਡੀਆ ਦੇ ਵਿੱਚ ਕੋਈ ਆਉਂਦਾ, ਆ ਜਾਣ ਦਿਓ, ਕੋਈ ਹੱਥ ਮਿਲਾਓ, ਕੁਝ ਮਰਜ਼ੀ ਕਰੋ, ਪਰ ਜਿਹੜਾ ਉੱਧਰ ਜਾਂਦੇ ਹੋ, ਉੱਧਰ ਸਾਰੀ ਇਨਫੋਰਮੇਸ਼ਨ ਪਹੁੰਚਾਉਂਦੇ ਹੋ, ਤਾਂ ਇਹ ਗਲਤ ਗੱਲ ਆ। ਹਜੇ ਪਤਾ ਨਹੀਂ ਵੱਡੇ ਵੱਡੇ ਖੁਲਾਸੇ ਕਿੰਨੇ ਕੁ ਹੋਰ ਨਿਕਲਣਗੇ। ਹਜੇ ਤਾਂ ਇੱਕ ਦੋ Youtuber ਦੀ ਪਤਾ ਲੱਗਿਆ, ਤਾਂ ਇਹ ਨਹੀਂ ਪਤਾ ਦੁਨੀਆ ਸਾਰੀ ਚਲਾ ਰਹੀ ਆ, ਤਾਂ ਕਿੰਨੇ ਕੁ ਹਜੇ ਹੋਰ ਹਜੇ ਦੇਸ਼ ਦ੍ਰੋਹੀ ਜਿਹੜੇ ਸਾਡੇ ਦੇਸ਼ ਨੂੰ ਇੱਕ ਨੁਕਸਾਨ ਪਹੁੰਚਾ ਰਹੇ ਆ। ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੂੰ ਸਖਤ ਤੋਂ ਸਖਤ, ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਪਹਿਲਾਂ ਇਨਕੁਆਇਰੀ ਕਰੋ, ਅਗਰ ਜੇ ਦੋਸ਼ੀ ਹੈਗੇ ਆ ਤਾਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡੇ ਦੇਸ਼ ਨੂੰ ਜਿਹੜੇ ਸਾਡੇ ਆਰਮੀ ਦੇ ਨੌਜਵਾਨ ਆਪਣੀਆਂ ਹਿੱਕਾਂ 'ਚ ਗੋਲੀਆਂ ਖਾਂਦੇ ਆ, ਬਾਰਡਰਾਂ 'ਤੇ ਬੈਠੇ ਆ, ਤਾਂ ਅਸੀਂ ਸੁਰੱਖਿਅਤ ਆ। ਜੇ ਉਹਨਾਂ ਨੂੰ ਅਸੀਂ ਉਹਨਾਂ ਨਾਲ ਹੀ ਧੋਖਾ ਕਰਾਂਗੇ, ਅਸੀਂ ਪਾਕਿਸਤਾਨ ਨੂੰ ਇਨਫੋਰਮੇਸ਼ਨ ਪਹੁੰਚਾਵਾਂਗੇ, ਤਾਂ ਫਿਰ ਪਹਿਲਾਂ ਗੋਲੀ ਫਿਰ ਸਾਡੀ ਵੱਜਣੀ ਚਾਹੀਦੀ ਆ, ਕਿਉਂਕਿ ਦੇਸ਼ ਦ੍ਰੋਹੀ ਭਾਰਤ ਦੇ ਵਿੱਚ ਰਹਿ ਕੇ, ਉਹੀ ਗੱਲ ਹੋ ਗਈ, ਹਿੰਦੁਸਤਾਨ ਦਾ ਖਾ ਕੇ ਤੇ ਪਾਕਿਸਤਾਨ ਦਾ ਗਾ ਰਹੇ ਹੋ ਤੁਸੀਂ, ਤਾਂ ਇਹ ਇੱਕ ਬਹੁਤ ਵੱਡੀ ਇੱਕ ਇਹ ਗਲਤ ਗੱਲ ਆ। ਮੈਂ ਤਾਂ ਇਹੀ ਕਹੂੰਗਾ, ਕੜੀ ਤੋਂ ਕੜੀ ਸਜ਼ਾ ਦਿਓ ਤਾਂ ਕਿ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿਓ ਵੀ ਜਿਹੜਾ ਇਹਨਾਂ ਦੇ ਮੁੜ ਕੇ ਕੋਈ ਗਲਤੀ ਨਾ ਕਰ ਸਕੇ। ਨਾ ਕੋਈ ਪਾਕਿਸਤਾਨ 'ਚ ਇਹ ਨਹੀਂ ਹੈਗਾ, ਜਾਣਾ ਮਾੜਾ ਨਹੀਂ ਹੈਗਾ ਉੱਥੇ, ਸਾਡੀਆਂ ਜਿਹੜੇ ਗੁਰੂਆਂ ਦੀਆਂ ਜਗ੍ਹਾ ਗੀਆਂ, ਜਾਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਪਰ ਜਿਹੜੇ ਉੱਧਰਲੇ ਲੋਕਾਂ ਦੇ ਝਾਂਸਿਆਂ 'ਚ ਆ ਜਾਂਦੇ ਹਾਂ ਅਸੀਂ। ਜਿਵੇਂ ਉਹ ਪਿੱਛੇ ਆ ਬਲਵਿੰਦਰ ਸਿੰਘ ਸੀ, ਰਵਿੰਦਰ ਸਿੰਘ, ਮੈਨੂੰ ਨਾਮ ਨਹੀਂ ਜੀ ਇੱਥੇ ਉਹ ਮੁੰਡੇ ਦਾ, ਛੋਟੀ ਜਿਹੀ ਉਮਰ ਦਾ ਜਿਹੜਾ ਜੋਤੀ ਮਲਹੋਤਰਾ ਦੇ ਨਾਲ ਹੀ ਵੀਡੀਓ ਵਾਇਰਲ ਹੁੰਦੀ ਉਹਦੀ, ਕੈਥਲ ਪਿੰਡ ਦਾ ਜੋ। ਤਾਂ ਇਹ ਜਿਹੜਾ ਕਿ ਇਹ ਵੀ ਉੱਧਰ ਜਾਂਦਾ ਗਾ, ਤਾਂ ਉੱਥੇ ਕੀ ਹੁੰਦਾ, ਉੱਥੇ ਇਹ ਕਈ ਕੁੜੀਆਂ ਇਹਦੇ ਨਾਲ ਸੰਬੰਧ ਬਣਦੇ ਹੈਗੇ ਪਾਕਿਸਤਾਨ ਵਾਲਿਆਂ ਨੇ। ਉਹਨਾਂ ਨੇ ਛੱਡੇ ਹੁੰਦੇ ਆ ਜਸੂਸ ਵੀ ਤੁਸੀਂ ਇੰਡੀਆ ਵਾਲੇ ਆਉਣਗੇ ਇੱਧਰ ਤਾਂ ਤੁਸੀਂ ਉਹਨਾਂ ਨੂੰ ਝਾਂਸੇ 'ਚ ਲਓ। ਸੋਹਣੀਆਂ ਸੋਹਣੀਆਂ ਕੁੜੀਆਂ ਨਾਲ ਝਾਂਸੇ 'ਚ ਆ ਜਾਂਦੇ ਆ, ਫਿਰ ਇੱਧਰੋਂ ਇਨਫੋਰਮੇਸ਼ਨਾਂ ਪਹੁੰਚਾਉਂਦੇ ਆ। ਉਹਨੇ ਵੀ ਪਹੁੰਚਾਈਆਂ ਸੀ ਤੇ ਬਾਅਦ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਆ ਵੀ ਨਹੀਂ ਜੀ, ਇਹ ਤਾਂ ਨਾਰਮਲ ਪਰਿਵਾਰ ਦਾ ਇਹ ਇੱਕ ਨੌਜਵਾਨ ਆ, ਇਹਦੇ 'ਤੇ ਤਾਂ ਕੋਈ ਇਹੋ ਜਿਹੇ ਦੋਸ਼। ਜਿਹੜੀ ਕਿ ਇਹ ਵੀਡੀਓ ਸਾਹਮਣੇ ਆਈ ਹੈ, ਜਿਹੜੇ ਦੇਸ਼ ਦ੍ਰੋਹੀ ਆ ਸਾਡੇ ਪੰਜਾਬ ਦੇ ਵਿੱਚ ਬਹਿ ਕੇ, ਸਾਡੇ ਭਾਰਤ ਵਿੱਚ ਬਹਿ ਕੇ ਸਾਡੇ ਹੀ ਲੋਕਾਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ। ਚਲੋ ਜੀ, ਅੱਜ ਦਾ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ, ਆਪਾਂ ਇਹੀ ਕਹਾਂਗੇ। ਜਿੱਥੋਂ ਤੱਕ ਵੀਡੀਓ ਜਾਂਦੀ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।